ਆ ਯਾਰ ਲੰਬੀ ਪੁਲਿਸ ਨੇ ਕਹਿੰਦੇ ਲੰਬੀ ਛਾਲ ਮਾਰਦੇ ਹੋਏ ਲੰਬੀ ਕਾਰਗੁਜ਼ਾਰੀ ਕਰਕੇ ਇੱਕ ਬੰਦੇ ਨੂੰ ਲੰਬਾ ਅੰਦਰ ਕਰਨ ਦੀ ਉਹ ਸੋਚ ਲਿਆ। ਭੁੱਕੀ ਵਾਲੇ ਖਾਲੀ ਲਿਫਾਫੇ ਦਾ ਹੀ ਕੇਸ ਬਣਾਤਾ ਕਹਿੰਦੇ। ਮੈਂ ਉਸ ਬੰਦੇ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ, "ਬਾਈ ਯਾਰ, ਕੀ ਗੱਲ ਹੋ ਗਈ?" ਉਹ ਵਿਚਾਰਾ ਕਹਿੰਦਾ, "ਵੀਰੇ, ਕੀ ਦੱਸਾਂ, ਮੈਂ ਖੇਤੋਂ ਥੱਕਿਆ ਟੁੱਟਿਆ ਆਇਆ ਸੀ, ਸਾਡੇ ਸਿਵਿਆਂ 'ਚ ਲੱਗਿਆ ਹੋਇਆ ਨਲਕਾ, ਕਹਿੰਦਾ ਠੰਡੀ ਉੱਥੇ ਛਾਂ ਹੈ, ਮੈਂ ਸੋਚਿਆ ਵੀ ਇੰਜੋਏ ਕਰਦੇ ਆਂ। ਮੈਂ ਕਹਿੰਦਾ ਬਸ ਚਮਚਾ ਕੁ ਲਾ ਕੇ ਹਲੇ ਪਾਣੀ ਪੀ ਕੇ ਵਿਹਲੇ ਹੀ ਹੋਇਆ ਸੀ, ਮੇਰੇ ਨਾਲ ਤਾਂ ਕਹਿੰਦਾ ਉਹ ਗੱਲ ਹੋ ਗਈ ਵੀ ਜੱਟ ਸਿਵਿਆਂ 'ਚੋਂ ਲੰਘਿਆ ਚੜੇਲ ਟੱਕਰੀ। ਨਾਲ ਦੀ ਨਾਲੇ ਕਹਿੰਦਾ ਪੁਲਿਸ ਨੇ ਮਾਰ ਲਿਆ ਬਾਈ ਛਾਪਾ ਯਾਰ, ਸਣੇ ਲਿਫਾਫੇ ਕਹਿੰਦਾ ਮੈਨੂੰ ਚੱਕ ਲਿਆਏ। ਕੀ ਦੱਸਾਂ ਬਾਈ, ਹੁਣ ਤਾਂ ਕਹਿੰਦਾ ਲਿਫਾਫਿਆਂ ਤੋਂ ਵੀ ਡਰ ਲੱਗਣ ਲੱਗ ਪਿਆ। ਮੇਰੇ ਘਰ ਦੀ ਨੇ ਤਾਂ ਕਹਿੰਦਾ ਵੀ ਜਿੰਨੇ ਘਰੇ ਵੈਸੇ ਲਿਫਾਫੇ ਪਏ ਸੀ ਸਬਜ਼ੀ ਸੁਬਜ਼ੀ ਨਾਲ ਆਏ ਹੋਏ, ਉਹ ਵੀ ਕਹਿੰਦਾ ਕੱਲ੍ਹ ਚੱਕ ਕੇ ਅੱਗ ਲਾਤੀ ਸਾਰਿਆਂ ਨੂੰ। ਸਾਨੂੰ ਤਾਂ ਹੁਣ ਕਹਿੰਦਾ ਲੋਕਾਂ ਨੇ ਆਲੇ ਪਾ ਲੈਣੀ ਐ ਲਿਫਾਫਿਆਂ ਵਾਲੇ। ਹੁਣ ਤਾਂ ਕਿਸੇ ਦੁਕਾਨਦਾਰ ਕੋਲੋਂ ਕਹਿੰਦਾ ਜੇ ਵਾਧੂ ਲਿਫਾਫਾ ਮੰਗਣਾ ਕਿਸੇ ਨੇ, ਉਹ ਵੀ ਸਾਡੇ ਘਰ ਵੱਲ ਇਸ਼ਾਰਾ ਕਰਿਆ ਕਰੂਗਾ ਵੀ ਲਿਫਾਫੇ ਉੱਥੇ ਮਿਲਣਗੇ। ਮੇਰੇ ਤਾਂ ਕਹਿੰਦਾ ਬਾਈ ਯਾਰ ਪੋਤੇ ਪੜੋਤਿਆਂ ਨੂੰ ਵੀ ਲੋਕਾਂ ਨੇ ਝੇਡਾਂ ਕਰਨੀਆਂ ਨੇ ਵੀ ਯਾਰ ਤੇਰਾ ਪੜਦਾਦਾ ਕਹਿੰਦੇ ਵੀ ਯਾਰ ਲਿਫਾਫੇ ਦੇ ਕੇਸ 'ਚ ਹੀ ਅੰਦਰ ਹੋ ਗਿਆ ਸੀ। ਕਹਿੰਦਾ ਬਾਈ ਮੈਨੂੰ ਐਂ ਲੱਗਦਾ ਵੀ ਮੇਰੇ ਕੋਲੋਂ ਗਲਤੀ ਇਹ ਨਹੀਂ ਹੋਈ ਵੀ ਮੈਂ ਚਮਚਾ ਲਾ ਲਿਆ, ਮੈਨੂੰ ਲੱਗਦਾ ਗਲਤੀ ਮੇਰੇ ਤੋਂ ਇਹ ਹੋ ਗਈ ਵੀ ਮੈਂ ਚਮਚਾ ਅੰਦਰ ਕਿਉਂ ਨਹੀਂ ਛੱਡਿਆ। ਹੁਣ ਤਾਂ ਕਹਿੰਦਾ ਬਾਈ ਜੱਜ ਸਾਹਿਬ ਨੇ ਵੀ ਕੋਰਟ 'ਚ ਸਿਰ ਫੜ ਕੇ ਬਹਿ ਜਾਣਾ ਵੀ ਹੋ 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 ਯਾਰ, ਇਹ ਪੁਲਿਸ ਇੱਕ ਦਿਨ ਪਾਗਲ ਕਰ ਦੂਗੀ ਸਾਨੂੰ। ਕਹਿੰਦਾ ਵੀਰੇ ਇਹ ਕੇਸ ਮੇਰੇ ਤੇ ਨਹੀਂ, ਅਸਲ ਇਹ ਕੇਸ ਲਿਫਾਫੇ ਤੇ ਬਣਨਾ ਚਾਹੀਦਾ। ਕਹਿੰਦਾ ਯਾਰ ਲਿਫਾਫਾ ਇੰਨੀ ਕੁ ਵੀ ਨਹੀਂ ਖਾ ਸਕਿਆ, ਹੁਣ ਅਸੀਂ ਭਰ ਭਰ ਕੇ ਖਾ ਜਾਂਦੇ ਆਂ। ਹੁਣ ਕਹਿੰਦਾ ਵੀਰੇ ਮੈਨੂੰ ਤਾਂ ਲਿਫਾਫਿਆਂ ਤੋਂ ਨਫ਼ਰਤ ਹੋ ਗਈ। ਮੈਂ ਤਾਂ ਕਹਿੰਦਾ ਹੁਣ ਨਾ ਜਿਹੜੀ ਝੁੱਗੇ ਤੇ ਜੇਬ ਲੱਗੀ ਹੋਈ ਹੈ ਉਹੀ ਪਟਵਾ ਦੇਣੀ ਹੈ। ਹੁਣ ਨਾ ਰਹੂਗੀ ਝੁੱਗੇ ਤੇ ਜੇਬ ਤੇ ਨਾ ਹੋਊਗਾ ਝੁੱਗਾ ਚੌੜ। ਜਿਹੜੇ ਹਿਸਾਬ ਨਾਲ ਪੁਲਿਸ ਨੂੰ ਟਾਰਗੇਟ ਮਿਲ ਰਹੇ ਨੇ ਕਿ ਵੱਧ ਤੋਂ ਵੱਧ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਬੰਦੇ ਅੰਦਰ ਕਰਨੇ ਨੇ, ਉਸ ਹਿਸਾਬ ਨਾਲ ਆਉਣ ਵਾਲੇ ਦਿਨਾਂ 'ਚ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਆਪ ਹੀ ਪੁਲਿਸ ਨੂੰ ਕਹਿ ਦੇਣਾ ਕਿ ਵੀਰੇ ਅਸੀਂ ਹਰ ਮਹੀਨੇ ਪੰਜ ਪੰਜ ਬੰਦੇ ਪਿੰਡਾਂ 'ਚੋਂ ਤੁਹਾਨੂੰ ਦਿਆ ਕਰਾਂਗੇ, ਜਿਹੜਾ ਮਰਜ਼ੀ ਕੇਸ ਪਾ ਦਿਓ। ਅੱਗੇ ਪੰਚਾਇਤਾਂ ਸਕੂਲਾਂ 'ਚ ਟੀਚਰ ਰੱਖਦੀਆਂ ਹੁੰਦੀਆਂ ਆਪਦੇ ਵੱਲੋਂ ਵੀ ਚੱਲ ਜਵਾਕ ਪੜ੍ਹ ਲੈਣਗੇ। ਹੁਣ ਮੈਨੂੰ ਲੱਗਦਾ ਪੰਚਾਇਤਾਂ ਵੱਲੋਂ 5-10 ਬੰਦੇ ਇਹੋ ਜਿਹੇ ਭਰਤੀ ਕਰਨੇ ਪਿਆ ਕਰਨਗੇ ਵੀ ਜਿਹੜੇ ਕੇਸ ਪਵਾ ਲੈਣ। ਹੁਣ ਤਾਂ ਕਈ ਲੋਕਾਂ ਨੇ ਬਿਜ਼ਨਸ ਬਣਾ ਲੈਣਾ, ਆਪਣੀ ਦੁਕਾਨ ਮੂਹਰੇ ਬੋਰਡ ਲਿਖ ਕੇ ਲਾ ਦੇਣੇ ਵੀ ਇੱਥੇ ਕੇਸ ਪਵਾਉਣ ਲਈ ਬੰਦੇ ਪ੍ਰੋਵਾਈਡ ਕਰਵਾਏ ਜਾਂਦੇ ਹਨ। 100 ਗ੍ਰਾਮ ਭੁੱਕੀ ਦੇ ਕੇਸ ਦਾ ਇੰਨੇ ਰੁਪਈਏ, 200 ਗ੍ਰਾਮ ਦੇ ਇੰਨੇ ਰੁਪਈਏ, ਬਿਜ਼ਨਸ ਬਣਾ ਲੈਣਾ ਲੋਕਾਂ ਨੇ ਹੁਣ। ਵੈਸੇ ਯਾਰ ਮਾਤੜ ਬੰਦਿਆਂ ਨੂੰ ਤਾਂ ਚੱਕ ਕੇ ਪੁਲਿਸ ਅੰਦਰ ਕਰ ਰਹੀ ਹੈ, ਜਿਹੜੇ ਵੱਡੇ ਸੱਪ ਨੇ ਉਹਨਾਂ ਨੂੰ ਕੋਈ ਹੱਥ ਨਹੀਂ ਪਾ ਰਿਹਾ। ਬਠਿੰਡੇ ਵਾਲੀ ਬੀਬੀ ਦਾ ਕੀ ਬਣਿਆ? ਹੋਰ ਬਹੁਤ ਵੱਡੇ ਵੱਡੇ ਸੱਪ ਫੜੇ ਸੀ ਜਿਨ੍ਹਾਂ ਦਾ ਰੌਲਾ ਗੌਲਾ ਬਸ ਐਂ ਖਤਮ ਹੋ ਗਿਆ। ਵੈਸੇ ਮਰਜ਼ੀ ਹੈ ਪੁਲਿਸ ਦੀ, ਮਾਤੜ ਬੰਦਿਆਂ ਨੂੰ ਤੰਗ ਕਰਕੇ ਸੁੱਖ ਤਾਂ ਨਹੀਂ ਅੱਜ ਤੱਕ ਕੋਈ ਪਾ ਸਕਿਆ। ਹੁਣ ਤਾਂ ਪੁਲਿਸ ਨੂੰ ਵੀ ਕਹਿੰਦੇ ਜੇ ਕਿਸੇ ਬੰਦੇ ਨੂੰ ਡਰਾਉਣਾ ਹੋਵੇ, ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ, ਬਸ ਇੰਨਾ ਹੀ ਕਹਿਣਾ ਪਿਆ ਕਰਨਾ ਵੀ ਮੰਨਦਾ ਕਿ ਧਰੀਏ ਖਾਲੀ ਲਿਫਾਫਾ ਜੇਬ 'ਚ।